ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਏ ਆ ਜੀ ਆਪਾਂ ਨੇ veg sandwich ਸਬਜ਼ੀਆਂ ਵਾਲੇ, ਠੀਕ ਹੈ ਜੀ, ਵੈਜੀਟੇਬਲ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਤੁਸੀਂ ਦੇਖ ਸਕਦੇ ਹੋ ਪੂਰੇ ਐਨ ਕ੍ਰਿਸਪੀ ਆ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਏ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ, ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਬ੍ਰੈਡ ਸੈਂਡਵਿਚ ਆਪਾਂ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਆਪਾਂ ਨੂੰ ਚਾਹੀਦੇ ਆ ਜੀ ਸੈਂਡਵਿਚ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਬ੍ਰੈਡ। ਬ੍ਰੈਡ ਲਏ ਆ ਜੀ ਆਪਾਂ ਨੇ ਬਰਾਊਨ, ਜਿਹਨੂੰ ਆਟਾ ਬ੍ਰੈਡ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੁਸੀਂ ਵਾਈਟ ਬ੍ਰੈਡ ਵੀ ਲੈ ਸਕਦੇ ਹੋ, ਮੈਦੇ ਵਾਲੀ ਬ੍ਰੈਡ, ਤੇ ਆਪਾਂ ਨੂੰ ਅੱਜ ਮਿਲੀ ਉਹ, ਠੀਕ ਹੈ ਜੀ, ਬਰਾਊਨ ਬ੍ਰੈਡ ਆਟੇ ਵਾਲੀ, ਇਸ ਕਰਕੇ ਆਪਾਂ ਇਹੀ ਵਰਤੋਂਗੇ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਸਮਾਨ ਹੈ, ਆਪਾਂ ਨੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਕੱਟ ਲਈਆਂ, ਜਿਵੇਂ ਕਿ ਇੱਕ ਪਿਆਜ਼ ਹੋ ਗਿਆ, ਥੋੜ੍ਹਾ ਜਿਹਾ ਟਮਾਟਰ ਹੋ ਗਿਆ, ਹਰੀ ਮਿਰਚ, ਗਾਜਰ ਹੋ ਗਈ ਤੇ ਸ਼ਿਮਲਾ ਮਿਰਚ ਹੋ ਗਈ, ਠੀਕ ਹੈ ਜੀ। ਇਹ ਸਾਰਾ ਸਮਾਨ ਆਪਾਂ ਸੈਂਡਵਿਚ ਦੇ ਬੇਸ ਦੇ ਵਿੱਚ ਪਾਉਂਗੇ, ਠੀਕ ਹੈ ਜੀ। ਤੇ ਲਓ ਜੀ, ਇਹ ਸਾਰੇ ਮਟੀਰੀਅਲ ਨੂੰ ਆਪਾਂ ਇੱਕ ਭਾਂਡੇ 'ਚ ਕੱਢ ਲਵਾਂਗੇ, ਇੱਕ ਬਾਉਲ 'ਚ। ਤੇ ਇੱਕ ਤੋਂ ਦੋ ਆਪਾਂ ਇਹਦੇ ਵਿੱਚ ਉਬਲੇ ਹੋਏ ਆਲੂ ਪਾਉਂਗੇ, ਠੀਕ ਹੈ ਜੀ, ਮੈਸ਼ ਕਰਕੇ ਬਿਲਕੁਲ। ਤੇ 2 ਚਮਚ ਪਾਉਂਗੇ ਆਪਾਂ, ਠੀਕ ਹੈ ਜੀ, ਵੈਜ ਮਿਓਨੀਸ। ਜ਼ਿਆਦਾ ਨਹੀਂ ਪਾਉਣੀ ਹੈਗੀ, ਸਿਰਫ 2 ਚਮਚ ਪਾਉਣੇ ਆਪਾਂ ਨੇ, ਠੀਕ ਹੈ ਜੀ। ਆ ਲਓ, 2 ਚਮਚ ਆਪਾਂ ਨੇ ਵੈਜ ਮਿਓਨੀਸ ਦੇ ਪਾ ਲੈਣੇ ਤੇ ਅੱਧਾ ਚਮਚ ਪਾਵਾਂਗੇ ਆਪਾਂ, ਠੀਕ ਹੈ ਜੀ, ਗ੍ਰੀਨ ਚਟਣੀ ਤੇ ਇੱਕ ਪਾਊਚ ਪਾਵਾਂਗੇ ਆਪਾਂ ਔਰਗੈਨੋ, ਠੀਕ ਹੈ ਜੀ। ਤੁਸੀਂ ਇਹ ਦੋ ਵੀ ਪਾ ਸਕਦੇ ਹੋ, ਮੇਰੇ ਕੋਲ ਫਿਲਹਾਲ ਇੱਕ ਇਹਦਾ। ਤੇ ਇੱਕ ਤੋਂ ਦੋ ਪਾਊਚ ਤੁਸੀਂ ਇਹਦੇ ਵਿੱਚ ਔਰਗੈਨੋ ਦੇ ਪਾ ਲੈਣੇ ਤੇ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਕਾਲਾ ਨਮਕ ਪਾਉਂਗੇ, ਚੁਟਕੀ ਭਰ ਪਾਉਂਗੇ ਕਾਲੀ ਮਿਰਚ, ਥੋੜ੍ਹਾ ਜਿਹਾ ਚਟਪਟਾ ਕਰਨ ਵਾਸਤੇ ਪਾਉਂਗੇ ਚਾਟ ਮਸਾਲਾ। ਤੇ ਹੁਣ ਇਹ ਸਾਰੇ ਮਟੀਰੀਅਲ ਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਅੱਧਾ ਕੁ ਚਮਚ ਪਾਵਾਂਗੇ ਆਪਾਂ ਨਮਕ ਦਾ, ਕਿਉਂਕਿ ਆਪਾਂ ਨੇ, ਠੀਕ ਹੈ ਜੀ, ਕਾਲਾ ਨਮਕ ਵੀ ਪਾਇਆ ਹੋਇਆ ਹੈ ਤੇ ਚਾਟ ਮਸਾਲਾ ਵੀ ਪਾਇਆ ਹੋਇਆ ਹੈ, ਇਸ ਕਰਕੇ ਨਮਕ ਹੈ ਜਿਹੜਾ ਅੱਧਾ ਚਮਚ ਪਾਉਣਾ ਹੈ। ਤੇ ਥੋੜ੍ਹਾ ਜਿਹਾ ਹਰਾ ਧਨੀਆ ਪਾਉਂਗੇ ਬਰੀਕ ਕੱਟਿਆ ਹੋਇਆ। ਤੇ ਲਓ ਜੀ, ਮਿਕਸਚਰ ਬਣ ਕੇ ਰੈਡੀ ਆ ਜੀ। ਆ ਦੇਖੋ, ਸੈਂਡਵਿਚ ਮਿਕਸਚਰ ਬਣ ਚੁੱਕਿਆ। ਤੇ ਆਪਾਂ ਨੇ ਦੋ ਲੈਣੇ ਆ ਜੀ ਬ੍ਰੈਡ। ਇੱਕ ਬ੍ਰੈਡ ਤੇ ਲਾਵਾਂਗੇ ਆਪਾਂ ਹਰੀ ਚਟਣੀ, ਠੀਕ ਹੈ ਜੀ, ਯਾਨੀ ਗ੍ਰੀਨ ਚਟਨੀ ਲਾ ਲੂੰਗੇ ਚੰਗੀ ਤਰ੍ਹਾਂ ਇਹਨ। ਤੇ ਇੱਕ ਬ੍ਰੈਡ ਤੇ ਲਾ ਲੂੰਗੇ ਆਪਾਂ, ਠੀਕ ਹੈ ਜੀ, ਰੈੱਡ ਸੌਸ, ਟਮਾਟੋ ਕੈਚਅਪ।
ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਮਿਕਸਚਰ ਬਣਾਇਆ, ਠੀਕ ਹੈ ਜੀ, ਇਹ ਆਪਾਂ ਨੇ ਇੱਕ ਬ੍ਰੈਡ ਤੇ ਹੀ ਲਾਉਣਾ, ਠੀਕ ਹੈ ਜੀ, ਐਨ ਚੰਗੀ ਤਰ੍ਹਾਂ, ਮਤਲਬ ਦੋਨਾਂ ਤੇ ਨਹੀਂ ਲਾਉਣਾ। ਇਹਨੂੰ ਐਨ ਚੰਗੀ ਤਰ੍ਹਾਂ ਲਾ ਲੂੰਗੇ, ਬ੍ਰੈਡ ਦੇ ਵਿੱਚ ਭਰ ਲੂੰਗੇ। ਤੇ ਲਓ ਜੀ, ਮਿਕਸਚਰ ਆਪਾਂ ਨੇ ਬ੍ਰੈਡ ਦੇ ਉੱਪਰ ਐਨ ਚੰਗੀ ਤਰ੍ਹਾਂ ਲਾ ਲੈਣਾ। ਤੇ ਹੁਣ ਆਹ ਬ੍ਰੈਡ ਆ ਜਿਹੜਾ ਉੱਪਰ ਰੱਖ ਦੂੰਗੇ ਤੇ ਇਹਨੂੰ ਇਸ ਤਰੀਕੇ ਨਾਲ ਦੱਬ ਦੂੰਗੇ ਆਪਾਂ ਚੰਗੀ ਤਰ੍ਹਾਂ। ਤੇ ਜਿੰਨੇ ਵੀ ਤੁਸੀਂ ਸੈਂਡਵਿਚ ਬਣਾਉਣੇ ਹੋਏ, ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਭਰ ਕੇ ਰੱਖ ਦਿਓ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਸੇਕਾਂਗੇ ਤਵੇ ਉੱਤੇ। ਤੇ ਲਓ ਜੀ, ਹੁਣ ਆਪਾਂ ਨੇ ਤਵਾ ਰੱਖ ਲਿਆ ਹੈ ਗੈਸ ਦੇ ਉੱਤੇ ਤੇ ਇਹਦੇ ਪਰ ਲਾ ਲਿਆ ਥੋੜਾ ਜਿਹਾ ਆਪਾਂ ਨੇ ਕੁਕਿੰਗ ਆਇਲ। ਤੁਸੀਂ ਮੱਖਣ, ਬਟਰ ਵੀ ਲਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਵੀ ਤੁਸੀਂ ਕੁਕਿੰਗ ਆਇਲ ਤੁਹਾਨੂੰ ਪਸੰਦ ਹੈ, ਤੁਸੀਂ ਉਹ ਲਾ ਲਿਓ। ਤੇ ਇਹਦੇ ਉੱਪਰ ਫਿਰ ਆਪਾਂ ਬ੍ਰੈਡ ਨੂੰ ਜਿਹੜਾ ਸੇਕਾਂਗੇ ਚੰਗੀ। ਤੇ ਲਓ ਜੀ, ਤਵਾ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਬ੍ਰੈਡ ਆ ਜਿਹੜਾ, ਠੀਕ ਹੈ ਜੀ, ਇਹਦੇ ਉੱਪਰ ਰੱਖ ਲਵਾਂਗੇ ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਨੇ ਦੱਬ ਦੱਬ ਕੇ ਸੇਕਣਾ ਐਦਾਂ, ਠੀਕ ਹੈ ਜੀ, ਤਾਂ ਜੋ ਦੋਨੋਂ ਬ੍ਰੈਡ ਆ ਆਪਸ ਦੇ ਵਿੱਚ ਚਿਪਕੇ ਰਹਿਣ, ਠੀਕ ਹੈ ਜੀ। ਤੇ ਐਦਾਂ ਵਜਨ ਨਾਲ ਆਪਾਂ ਇਹਨਾਂ ਨੂੰ ਦੱਬ ਦੱਬ ਕੇ ਸੇਕ ਲੂੰਗੇ। ਪਹਿਲਾਂ ਇੱਕ ਸਾਈਡ ਤੋਂ ਸੇਕਾਂਗੇ ਤੇ ਫਿਰ ਦੂਜੀ ਸਾਈਡ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਲਟੀ ਮਾਰਾਂਗੇ। ਆ ਲਓ ਜੀ, ਠੀਕ ਹੈ ਜੀ, ਦੇਖੋ ਆਪਣਾ ਕਿੰਨਾ ਵਧੀਆ ਜਿਹੜਾ ਬ੍ਰੈਡ ਆ ਉਹ ਸਿੱਕ ਚੁੱਕਿਆ ਹੈ। ਤੇ ਐਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਤੇ ਸੇਕ ਲੂੰਗੇ। ਤੇ ਲਓ ਜੀ, ਸੈਂਡਵਿਚ ਆਪਾਂ ਨੇ ਸੇਕ ਲਏ ਆ। ਆ ਦੇਖੋ ਕਿੰਨੇ ਵਧੀਆ ਐਨ ਪੂਰੇ ਕ੍ਰਿਸਪੀ ਹੋ ਗਏ ਇਹ। ਤੇ ਦੋ ਆਪਾਂ ਨੇ ਸੈਂਡਵਿਚ ਬਣਾ ਕੇ ਤਿਆਰ ਕਰ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਚੱਕ ਲੂੰਗੇ ਇਹਦੇ ਉੱਤੋਂ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਇਹਨਾਂ ਨੂੰ ਕੱਟ ਕੇ ਦਿਖਾਉਂਦੇ ਆ। ਪੂਰੇ ਐਨ ਕ੍ਰਿਸਪੀ ਬਣ ਕੇ ਇਹ ਤਿਆਰ ਹੋਏ ਆ। ਆ ਲਓ ਜੀ, ਠੀਕ ਹੈ ਜੀ, ਆ ਦੇਖੋ ਕਿੰਨੇ ਵਧੀਆ ਆਪਣੇ ਸੈਂਡਵਿਚ ਆ ਜਿਹੜੇ ਉਹ ਬਣੇ ਆ। ਸੋ ਇਸ ਤਰੀਕੇ ਨਾਲ ਤੁਸੀਂ ਘਰੇ ਸੈਂਡਵਿਚ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।